ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ। ਆਹ ਕਤੀ ਕਤੀੜ ਇਹ ਵੈਲਡੀਡੀ ਫੇਰ ਭਾਲਣ ਲੱਗ ਗਿਆ, ਇਹਦੀਆਂ ਅੱਖਾਂ ਹੋ ਗਈਆਂ ਠੀਕ ਤੇ ਕਹਿੰਦਾ ਦੁਬਾਰਾ ਫੇਰ ਛਿੱਤਰ ਲਾ ਕੇ ਜਾਓ, ਠੀਕ ਆ ਨਾ? ਵੀਡੀਓ ਵੂਡੀਓ ਵਾਲਾ ਕਿਹੜਾ ਦਿੰਦਾ ਕਹੇਗਾ ਨਾ ਚੱਕਰ ਤੇਰਾ ਤੇ ਮਿੰਟਾਂ 'ਚ ਨਿਕਲ ਜਾਣਾ ਤੇਰਾ। ਹੁਣ ਤੇਰਾ ਸਰੇਆਮ ਜਲੂਸ ਕੱਢ ਕੱਢਾਂਗੇ ਤੇਰਾ। ਤੈਂ- ਤੂੰ ਭੱਜ ਕਿੱਥੇ ਭੱਜਦਾ? ਪਾ ਵੀਡੀਓ ਕਿੰਨੀਆਂ ਮਰਜ਼ੀ ਪਾ, ਠੀਕ ਆ ਨਾ? ਕਿੱਦੇ ਸਾਡੇ ਡਿੱਕੇ ਦੁਬਾਰਾ ਚੜ ਗਿਆ। ਤੇਰੀਆਂ ਤੇਰੀਆਂ ਅੱਗੇ ਅੱਖਾਂ ਸਜਾਈਆਂ ਨਾ ਸਾਡੇ ਬੰਦਿਆਂ ਨੇ, ਤੇ ਹੁਣ ਤੇਰਾ ਬ- ਹਾਲ ਬੁਰਾ ਲਾਈਵ ਹੋ ਕੇ ਤੇਰੀ ਵੀਡੀਓ ਪਊਗੀ। ਤੂੰ ਪਾ ਵੀਡੀਓ। ਕਿੰਨੀਆਂ ਗਲਤ ਬੋਲਦਾ ਨਾ ਤੂੰ, ਮੇਰੀਆਂ ਭੈਣਾਂ ਨੂੰ ਵੀ ਗਲਤ ਬੋਲੀ ਨਾ, ਠੀਕ ਆ ਨਾ? ਤੇਰੀ ਭੈਣ ਬਾਰੇ ਮੈਂ ਜਾਣਦਾ ਕਿ ਤੂੰ ਕਹਿੰਦਾ ਸੀ ਨਾ ਇੰਗਲੈਂਡ, ਤੇਰੀ ਭੈਣ ਦੇ ਚਾਰ ਵਿਆਹ ਚਾਰ ਵਿਆਹ ਹੋਏ ਵੇ ਆ ਤੇਰੀ ਭੈਣ ਦੇ, ਠੀਕ ਹੈ ਨਾ? ਤੈਨੂੰ ਪਤਾ ਹੀ ਆ। ਨਾਲੇ ਖਾਸ ਕਰਕੇ ਜੇ ਗੱਲ ਮੈਂ ਕਿਸੇ ਦੀ ਕੁੜੀ ਦੀ ਊਈਂ ਤਾਂ ਨਹੀਂ ਗੱਲ ਬਣਾ ਦੂੰਗਾ, ਗੱਲ ਸਾਰੀਆਂ ਗੱਲਾਂ ਸਹੀ ਆ, ਠੀਕ ਹੈ ਨਾ? ਆਪਣੀਆਂ ਕੋਈ ਝੂਠੀ ਗੱਲ ਨਹੀਂ ਗੀ। ਇਹਦੀ ਭੈਣ ਦੇ ਚਾਰ ਵਿਆਹ ਹੋਏ ਵੇ ਆ, ਤੂੰ ਉੱਥੇ ਦਾ ਕੁਛ ਕਰਨ ਨਹੀਂ, ਠੀਕ ਹੈ ਨਾ, ਕਰ ਨਹੀਂ ਸਕਿਆ ਤੇ ਤੂੰ ਵੀਡੀਓ ਕਿੱਥੇ ਪਾਉਣਾ? ਤੂੰ ਸਮਾਨ ਲਾ ਕੇ ਪਾਉਣਾ ਵੀਡੀਓ, ਤੇਰੀ ਬਿਨਾਂ ਸੋਫੀ ਕੋਈ ਵੀਡੀਓ ਨਹੀਂ ਹੁੰਦੀ ਤੇਰੀ, ਠੀਕ ਹੈ ਨਾ? ਤੇ ਬਾਕੀ ਐ ਨਹੀਂ ਜੀਜਾ ਬਦਨਾਮ ਹੁੰਦਾ ਬਿੱਲੂ, ਕਿੰਨਾ ਮਰਜ਼ੀ ਕਰ ਲਾ, ਠੀਕ ਹੈ ਨਾ? ਕਤੀ ਤੈਨੂੰ ਇਹੋ ਜਿਹਾ ਸਬਕ ਸਿਖਾਊਂਗਾ ਨਾ, ਤੁਹਾਡੇ ਸਾਰੇ ਟੱਬਰ, ਮੇਰੀ ਗੱਲ ਸੁਣ ਲਾ, ਸੱਤ ਜਨਮਾਂ ਤੱਕ ਵੀ ਤੂੰ ਕਿਸੇ ਤੇ ਵੀਡੀਓ ਨਹੀਂ ਪਾਉਣੀ। ਤੂੰ ਆਪਣੇ ਤੇ ਪਾ ਵੀਡੀਓ ਕਿੰਨੀਆਂ ਜੀ ਕਰਦਾ, ਹੋਰ ਪਾ, ਬਦਨਾਮ ਕਰ, ਕਿਉਂਕਿ ਊਂ ਤਾਂ ਕੋਈ ਕਰਨ ਜੋਗਾ ਨਹੀਂ ਗਾ। ਤਿਰਾਸੀ ਛੇ ਸੌ ਚਾਰ ਪੰਤਾਲੀ ਅੱਠ ਅਠਾਹਠ ਨੰਬਰ ਲ- ਦਿੱਤਾ ਸੀਗਾ ਤੈਨੂੰ, ਨੰਬਰ ਵੀ ਦਿੱਤਾ ਸੀਗਾ, ਲਾਇਆ ਵੀ ਆ ਫੋਨ, ਤੇਰੇ ਛਿੱਤਰ ਵੀ ਪਏ ਆ, ਪਰ ਮੈਂ ਹੈ ਨਹੀਂ ਸੀਗਾ ਛਿੱਤਰਾਂ 'ਚ। ਮੇਰੀ ਆਤਮਾ ਨੂੰ ਸ਼ਾਂਤੀ ਬਈ, ਸ਼ਾਂਤੀ ਕਹੀ ਜਾਂਦਾ, ਆਤ ਆਤਮਾ ਨੂੰ ਬਈ ਉਹ ਨਹੀਂ ਮਿਲੀ, ਠੀਕ ਹੈ ਨਾ? ਆਤਮਾ ਨੂੰ ਸ਼ਾਂਤੀ ਉੱਦੇ ਮਿਲੂਗੀ ਕਿੱਦੇ ਤੇਰੇ ਮੂੰਹ ਤੇ ਚਪੇੜੇ ਮਾਰੇ। ਬਈ ਮੈਂ ਤੈਨੂੰ ਆਈਂ ਦੱਸਣਾ ਵੀ ਵੀਡੀਓ ਕਹੇ ਤੇ ਕਿਵੇਂ ਪਾਈ ਦੀ ਹੁੰਦੀ ਹੈ ਨਜਾਇਜ਼, ਠੀਕ ਹੈ ਨਾ? ਮੈਂ ਕਹਿੰਦਾ ਸੀਗਾ ਕਾਹਨੂੰ ਯਾਰ ਕਾਹਨੂੰ, ਠੀਕ ਹੈ ਨਾ, ਕੋਈ ਚੱਕਰ ਐਵੇਂ ਯਾਰ ਇਹੋ ਜਿਹੀ ਗਲੱਕ ਦੇ ਜੇ ਕਹੇ ਗੰਦ ਤੇ ਛਿੱਟੇ ਡਲਾ ਮਾਰਾਂਗੇ ਤਾਂ ਆਪਦੇ ਤੇ ਛਿੱਟੇ ਪੈਣੇ ਆ। ਮੈਂ ਤਾਂ ਉਹ ਠੀਕ ਹੈ ਨਾ, ਮੇਰੇ ਯਾਰ ਮਿੱਤਰ ਡੇਲੀ ਕਹਿੰਦੇ ਆ, ਮੇਰੇ ਭਰਾ ਡੇਲੀ ਕਹਿੰਦੇ ਆ ਬਈ ਦੱਸ ਬਈ ਕਿਵੇਂ ਕਰਨੀ ਆ ਇਹਦੇ ਨਾਲ, ਮੈਂ ਹੀ ਟਾਲੀ ਜਾਂਦਾ ਸੀਗਾ। ਹੁਣ ਪੁੱਤ ਤਗੜਾ ਹੋ ਜਾ, ਤੇਰੇ ਮੂੰਹ ਤੇ ਇਹੋ ਜਿਹੇ ਚਪੇੜੇ ਮੈਂ ਲਾਈਵ ਹੋ ਕੇ ਵਿਖਾਊਂਗਾ, ਠੀਕ ਆ ਨਾ? ਸੱਚ ਝੂਠ ਦਾ ਤੂੰ ਕਹਿੰਦਾ ਨਾ ਸਰਪੰਚ ਕਰ ਲਈ ਇਕੱਠੇ, ਦੱਸ ਟਾਈਮ ਦੱਸ ਕਿੱਦੇ ਦਿੰਨਾ ਤੂੰ ਸਾਨੂੰ, ਟਾਈਮ ਦੱਸ। ਵੀਡੀਓ ਤੇ ਭੌਂਕਦਾ ਤੂੰ, ਵੀਡੀਓ 'ਚ ਬੋਲਦੇ ਬਈ ਮੈਂ ਆ ਜਾਓ ਬਈ, ਟਾਈਮ ਦਿੰਨਾ ਮੈਂ ਤੁਹਾਨੂੰ, ਆ ਜਾਓ। ਜੇ ਨਾ ਆਏ ਕੁੱਤਾ ਕੁੱਤੇ ਦਾ ਪੁੱਤ ਜਾਣੀ, ਠੀਕ ਆ ਨਾ? ਲਾਈਵ ਹੋ ਕੇ ਕਹੀਂ ਕੁੱਤਿਆ, ਤੇ ਵੀਡੀਓ ਊਂ ਨਾ ਪਾਈ ਸਾਡੇ ਤੇ ਕੋਈ ਗਲਤ ਵਲਤ ਵਾਲੀ, ਠੀਕ ਆ ਨਾ? ਤੇ ਲਾਈਵ 'ਚ ਕਹਿ ਦੇ ਬਈ ਆਹ ਦਿਨ ਦਿੰਨਾ ਬਈ ਜੱਗੇ ਨੂੰ ਮੈਂ, ਤੇ ਆ ਕੇ ਵਿਖਾਵੇ, ਤੇ ਜੇ ਨਾ ਆਇਆ ਫੇਰ ਕਹਿ ਦੀ ਤੂੰ, ਠੀਕ ਆ ਨਾ? ਐਵੇਂ ਤੂੰ ਨਜਾਇਜ਼ ਭਕਾਈ ਮਾਰੀ ਜਾਂਦਾ ਕੁੱਤਿਆਂ ਵਾਲੀ, ਕਿਤੇ ਕਹੇ ਦੇ ਕਹੇ ਦੇ ਵੀਡੀਓ ਪਾ ਦਿੰਦਾ। ਤੈਨੂੰ ਮਿਲਿਆ ਹੀ ਨਹੀਂ ਸੀ ਚੱਜ ਦਾ ਬੰਦਾ ਕੋਈ ਮੂੰਹ ਤੇ ਲੱਫੜ ਮਾਰਨ ਵਾਲਾ, ਤੇਰੇ ਮਿਲਿਆ ਹੀ ਨਹੀਂ ਸੀਗਾ। ਅਸੀਂ ਸਿੱਧੇ ਸਾਦੇ ਬੰਦੇ ਆ ਤੇ ਗਾਟਾ ਲਾਉਣ ਲੱਗੇ ਵੀ ਮਿੰਟ ਲਾਉਣੇ ਆ, ਕਿਤੇ ਭੁਲੇਖੇ ਜਾਣਾ ਨਹੀਂ। ਕਿਤੋਂ ਕਿਸੇ ਨੂੰ ਨਜਾਇਜ਼ ਮੂੰਹੋਂ ਜ਼ਿਆਦਾ ਹੀ ਤੰਗ ਕਰੀਏ ਨਾ ਤੰਗ ਤੇ ਕੀਸਾ ਹੀ ਖਤਮ ਕਰ ਦਿੰਦਾ ਹੁੰਦਾ, ਕਿਤੇ ਭੁਲੇਖੇ ਜਿਹੇ ਐਵੇਂ ਤੂੰ। ਪਿੰਡ Bargari Jagga, ਠੀਕ ਆ ਨਾ? ਜੱਗਾ ਤੈਨੂੰ ਦੱਸੂਗਾ ਤੇ ਬਈ ਕਿਵੇਂ ਕਹੇ ਤੇ ਵੀਡੀਓ ਪਾਈ ਦਿੰਦੀ ਆ, ਇੰਨੇ ਬੰਦੇ ਸੌਂਦੇ ਆ ਇੰਨੀ ਵੀਡੀਓ, ਠੀਕ ਆ ਨਾ? ਤੇ ਵੇਖੀ ਜਾਈਂ ਤੇਰੇ ਨਾਲ ਕੀ ਬਣਦਾ। ਤੈਨੂੰ ਮੈਂ ਦੱਸਦਾ ਕਿਵੇਂ ਕਿਸੇ ਦੀ ਕੁੜੀਆਂ ਨੂੰ ਬੋਲੀਦਾ ਹੁੰਦਾ ਨਾ। ਤੇਰੇ ਮੂੰਹ ਤੇ ਚੱਪਲਾਂ ਨਾ ਮਾਰੀਆਂ, ਮੇਰਾ ਨਾਂ ਨਾ ਵਟਾ ਦਿਓ ਯਾਰ, ਜੱਗਾ ਵਟਾ ਦਿਓ ਸਾਲੇ ਨੂੰ, ਇਹਨੂੰ ਮੈਂ ਦੱਸਦਾ ਜੀ।